ਦੇਖੋ, ਇਹਨਾਂ ਨੇ 6 ਦਿਨ ਦੇ ਵਿੱਚ ਉਹਨੂੰ ਛੱਡਣ ਦੀ ਗੱਲ ਕਹੀ ਹੈ ਕਿ ਜਿਹੜੀ ਵੀ ਕਾਨੂੰਨੀ ਪ੍ਰਕਿਰਿਆ ਅਸੀਂ ਕਰਕੇ ਪਰਚੇ ਡਿਸਚਾਰਜ ਕਰਕੇ ਛੱਡ ਦਿੱਤਾ ਜਾਵੇ। ਅੱਜ 3 10 ਤਰੀਕ ਤੱਕ ਇਹਨਾਂ ਨੇ ਸਮਾਂ ਮੰਗਿਆ। ਲਿਖਤੀ ਤੌਰ ਦੇ ਉੱਤੇ ADGP ਵੱਲੋਂ, DIG ਵੱਲੋਂ, IG ਵੱਲੋਂ ਲਿਖਤੀ ਤੌਰ ਦੇ ਉੱਤੇ ਦੋਨਾਂ ਤਰ੍ਹਾਂ ਦੀ ਬੈਠ ਕੇ ਲਿਖਤੀ ਸਹਿਮਤੀ ਹੋਈ ਹੈ। ਉਹ ਲਿਖਤੀ ਦੇ ਕੇ ਗਏ ਆ, ਬੋਲ ਕੇ ਵੀ ਗਏ ਆ ਕਿ ਅਸੀਂ 10 ਤਰੀਕ ਤੱਕ ਉਹਨੂੰ ਭਾਨੇ ਨੂੰ ਜਿਹੜਾ ਬਿਨਾਂ ਸ਼ਰਤ ਉਹ ਛੱਡ ਰਹੇ ਹਾਂ।
ਇੰਨੇ ਦਿਨਾਂ ਦਾ ਸਮਾਂ ਕਿਉਂ ਲੱਗਦਾ?
ਉਹਦੇ 'ਚ ਅਸੀਂ ਇਹ ਗੱਲ ਵੀ ਕੀਤੀ ਸੀ, ਨੌਜਵਾਨਾਂ ਦਾ ਵੀ ਇਹ ਸਵਾਲ ਸੀ, ਅਸੀਂ ਵੀ ਕਹਿੰਦੇ ਸੀ ਵੀ ਅੱਜ ਹੀ ਕਿਉਂ ਨਹੀਂ, ਤੁਸੀਂ ਅੱਜ ਹੀ ਰੁੱਕਾ ਭੇਜੋ, ਛੱਡ ਦਿਓ। ਉਹ ਕਹਿੰਦੇ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਅੱਜ ਹੀ ਛੱਡ ਦਿੰਦੇ, ਮਦਈ ਨੇ ਪ੍ਰਾਈਵੇਟ ਬੰਦੇ ਕਿਸੇ ਨੇ ਜਿਹਦੀ ਚੈਨੀ ਖੜੇ ਤਾਂ ਇਹਨਾਂ ਨਹੀਂ ਕੀਤੇ ਨੇ ਨਾ, ਚਾਹੇ ਉਹ ਚੈਨੀ ਖੋਹਣ ਦਾ ਪਰਚਾ ਪਾਇਆ, ਚਾਹੇ ਉਹ ਫਿਰੌਤੀ ਦਾ ਪਾਇਆ, ਉਹਨਾਂ ਵੱਲੋਂ ਦਰਖਾਸਤਾਂ ਦਵਾ ਕੇ ਮੰਨ ਲਓ ਇਹ ਡਿਸਚਾਰਜ ਹੋਣੇ ਆ ਪਰਚੇ। ਉਹ ਸਾਰੀ ਪ੍ਰਕਿਰਿਆ ਦੇ ਵਿੱਚ ਲਿਆ ਕੇ ਇਹਨਾਂ ਨੂੰ ਆਹ ਦਿਨ ਤਾਂ ਇਹਨਾਂ ਨੇ ਮੰਗਿਆ। ਕੋਈ ਗੱਲ ਨਹੀਂ, ਜੇ ਇਹ ਬੇਵਫਾਈ ਕਰਦੇ ਆ, ਭਰੋਸਾ ਤੋੜਦੇ ਆ, ਨਹੀਂ ਗੱਲ ਤੇ ਉਤਰਦੇ, ਫਿਰ ਕਿਹੜਾ ਅਸੀਂ ਕਿਤੇ ਚਲੇ ਗਏ ਆ। ਦੇਖੋ, ਆਪਣਾ 29 ਨੂੰ ਵੱਡਾ ਇਕੱਠ ਹੋਇਆ, ਪਰ ਇਹਨਾਂ ਦਾ ਇੱਕ ਅੱਜ ਵਹਿਮ ਤੋੜਤਾ, ਭਰਮ ਤੋੜਤਾ, ਇੱਕ ਜਿਹੜਾ ਭੁਲੇਖਾ ਪਾਲ ਲਿਆ ਸੀ ਸਰਕਾਰ ਨੇ ਕਿ ਅਸੀਂ 1 ਤਰੀਕ ਨੂੰ ਮਾਨ ਸਾਹਿਬ ਦਾ ਪ੍ਰੋਗਰਾਮ ਜਿਹੜਾ ਉਹ ਬਿਲਕੁਲ ਹੀ ਫਲਾਪ ਕਰਤਾ ਸੀਗਾ, ਪਰ ਉਹਨੂੰ ਲੱਗਦਾ ਸੀ ਵੀ ਐ ਨੌਜਵਾਨੀ ਆਉਣੀ ਨਹੀਂ। ਬਥੇਰੀਆਂ ਰੋਕਾਂ ਲਾਈਆਂ, ਬਥੇਰੇ ਡਰਾਵੇ, ਰਾਤ ਬੋਹੇ ਕੱਲ ਲੰਗਰ ਤਿਆਰ ਕਰਦੇ ਬੋਹੇ ਗੁਰੂ ਘਰ ਦੇ ਵਿੱਚ 4 ਸਿੰਘ ਇਹਨਾਂ ਨੇ ਕੁੱਟੇ ਆ ਪੁਲਿਸ ਨੇ। ਇਹਨਾਂ ਨੇ ਬੀਬੀਆਂ ਨੂੰ ਵੀ ਬੁਰਾ ਭਲਾ ਕਿਹਾ, ਇਹਨਾਂ ਨੇ ਇੱਥੋਂ ਤੱਕ ਵੀ ਨੌਜਵਾਨਾਂ ਨੂੰ ਫੋਨ ਕਰਕੇ ਡਰਾਇਆ ਵੀ ਹੈ, ਘਰਾਂ 'ਚ ਨਜ਼ਰਬੰਦ ਵੀ ਕੀਤਾ, ਅੱਜ ਨੌਜਵਾਨਾਂ ਨੇ ਡਾਂਗਾਂ ਵੀ ਮਾਰੀਆਂ, ਪੱਤਰਕਾਰਾਂ ਦੇ ਮੋਬਾਈਲ ਵੀ ਭੰਨੇ ਆ, ਬਹੁਤ ਕੁਝ ਕੀਤਾ ਅੱਜ ਪੁਲਿਸ ਨੇ। ਪਰ ਮੈਂ ਕਹਿੰਦਾ ਇੰਨੇ ਜ਼ਬਰ ਦੇ ਵਿੱਚ ਵੀ ਸਾਡੇ ਨੌਜਵਾਨ ਡੋਲੇ ਨਹੀਂ, ਪਰਵਾਹ ਨਹੀਂ ਕੀਤੀ, ਜ਼ਬਰ ਦਾ ਮੂੰਹ ਤੋੜ ਜਵਾਬ ਦਿੱਤਾ, ਹੰਕਾਰ ਨੂੰ ਤੋੜਿਆ। ਹੰਕਾਰ ਨੂੰ ਅਸੀਂ ਕਹਿੰਦੇ ਹਾਂ ਮਾਰ ਹੁੰਦੀ ਆ, ਇਹ ਹੰਕਾਰ ਦੇ ਉੱਤੇ ਅੱਜ ਜਿੱਤ ਹੈ ਸੱਚਾਈ ਦੀ, ਇਹ ਜਿੱਤ ਹੈ ਪੰਜਾਬ ਦੇ ਲੋਕਾਂ ਦੀ। ਮੈਂ ਇੱਕ ਮਿੰਟ ਬਾਈ, ਮੈਂ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਇਹ ਉਹ ਨੌਜਵਾਨੀ ਆ, ਮੈਂ ਹਮੇਸ਼ਾ ਇਹਨਾਂ ਨੂੰ ਕਹਿਣਾ ਵੀ ਭਾਈ ਤੁਸੀਂ ਉਹ ਫੋਰਸਾਂ ਜਿਹੜੀਆਂ ਜਿੱਤ ਵੱਲ ਲੈ ਕੇ ਜਾਂਦੀਆਂ, ਚਾਹੇ ਦਿੱਲੀ ਅਸੀਂ ਗਏ ਤਾਂ ਇਹੀ ਫੋਰਸਾਂ ਸੀ, ਅੱਜ ਵੀ ਇਹੀ ਫੋਰਸਾਂ ਨੇ। ਬਸ ਜਾਬਤੇ ਤੋਂ ਕੰਮ ਲਿਆ ਕਰੋ, ਸਬਰ ਤੋਂ ਕੰਮ ਲਓ। ਕਈ ਵਾਰੀ ਸਾਡੇ ਤੇ ਇਲਜ਼ਾਮ ਇਹ ਲੱਗਦਾ ਵੀ ਇਹ ਭੜਕਾਹਟ ਵਾਲੀ ਕਾਰਵਾਈ ਕਰ ਜਾਂਦੇ ਆ ਜੀ, ਇਹ ਹੁੱਲੜਬਾਜ਼ ਨੇ ਜੀ, ਇਹ ਮਾਹੌਲ ਖਰਾਬ ਕਰ ਦਿੰਦੇ ਆ। ਤਾਂ ਪਰ ਅੱਜ ਨੌਜਵਾਨਾਂ ਨੇ ਦਿਖਾਤਾ ਕਿ ਅਸੀਂ ਹਰ ਤਰੀਕੇ ਦਾ ਜਵਾਬ ਦੇਣ ਨੂੰ ਤਿਆਰ ਹਾਂ। ਸਾਡੇ ਕੋਲੇ ਮੀਰੀ ਦਾ ਸਿਧਾਂਤ ਵੀ ਹੈ, ਪੀਰੀ ਦਾ ਸਿਧਾਂਤ ਵੀ ਹੈ। ਤੋ ਧੰਨਵਾਦ ਬਾਈ, ਮੈਂ ਦਿਲੋਂ ਧੰਨਵਾਦ ਕਰਦਾ ਹੱਥ ਬੰਨ੍ਹ ਕੇ ਨੌਜਵਾਨਾਂ ਦਾ, ਮੈਂ ਕਦਰਦਾਨ ਆ। ਇੱਕ ਭੈਣ ਸਾਡੀ ਮੱਲ ਵਾਲੇ ਪਿੰਡ ਤੋਂ, ਬਠਿੰਡੇ ਤੋਂ ਪਰੇ ਪਿੰਡ ਆ ਮੱਲ ਵਾਲਾ, ਉੱਥੋਂ ਕੱਲੀ ਆਈ ਆ ਬੱਸ ਚੜ੍ਹ ਕੇ ਵਿਚਾਰੀ। ਮੈਂ ਕਹਿੰਦਾ ਕਿਹੜਾ ਜ਼ਿਲ੍ਹਾ ਪੰਜਾਬ ਦਾ, ਰਾਜਸਥਾਨ, ਕਰਨਾਲ, ਇਧਰੋਂ ਹੋਰ ਹਰਿਆਣੇ ਦੇ ਵਿੱਚੋਂ ਦਿੱਲੀ ਤੱਕ ਦੇ ਨੌਜਵਾਨ ਜਿੱਥੇ ਆਏ ਆ। ਸੋ ਇਹ ਜਿਹੜੀ ਗੱਲ ਇਕੱਲੇ ਭਾਨੇ ਸਿੱਧੂ ਦੀ ਨਹੀਂ ਆ, ਗੱਲ ਹੈ ਜ਼ਬਰ ਦੇ ਖਿਲਾਫ, ਗੱਲ ਹੈ ਜ਼ੁਲਮ ਦੇ ਖਿਲਾਫ। ਗੱਲ ਜਿਹੜੀ ਆਵਾਜ਼ ਉੱਠੀ ਹੈ, ਜਿਹੜੀ ਆਵਾਜ਼ ਨੂੰ ਦੱਬਣ ਨੂੰ ਫਿਰਦੇ ਆ ਕਿ ਅਸੀਂ ਕਿਸੇ ਮੀਡੀਆ ਨੂੰ ਦੱਬ ਲਾਂਗੇ, ਕਿਸੇ ਅਸੀਂ ਨੌਜਵਾਨ ਦੇ ਪਰਚੇ ਪਾ ਕੇ ਦੱਬ ਲਾਂਗੇ, ਉਹ ਆਵਾਜ਼ ਦੱਬੀ ਨਹੀਂ ਜਾਣੀ।
ਲੱਗੇ ਵੀ ਤੁਸੀਂ ਕਹਿ ਰਹੇ ਮਦਈ ਪੁਲਿਸ ਨਹੀਂ ਹੈਗੀ, ਕਿ ਇੰਨਾ ਪੋਸੀਬਲ ਹੋਏਗਾ ਜਿਹੜੇ ਏਜੰਟਾਂ ਨੇ, ਜਿਨ੍ਹਾਂ ਨੇ ਕਾਰਵਾਈਆਂ ਕਰਵਾਈਆਂ ਨੇ, ਉਹਨਾਂ ਨੂੰ ਮਨਾਉਣਾ ਸੌਖਾ ਹੋਏਗਾ ਕਿ ਇਹ ਕਾਰਵਾਈ ਨਾ ਕਰੋ, ਆਪਦੇ ਜਿਹੜੀਆਂ FIR ਨੇ ਉਹ ਵਾਪਸ ਲਓ?
ਦੇਖੋ, ਜਿਹੜੇ ਖਾਸ ਤੌਰ ਤੇ ਇਸ ਤਰ੍ਹਾਂ ਦੇ ਮੁਕੱਦਮੇ ਹੁੰਦੇ ਨੇ, ਜਿਹੜੀਆਂ ਦਰਖਾਸਤਾਂ ਹੁੰਦੀਆਂ ਨੇ 420 ਦੀਆਂ, 420 ਦੀ ਦਰਖਾਸਤ ਦੇ ਵਿੱਚ ਸਿੱਧਾ ਮੁਕੱਦਮਾ ਦਰਜ ਨਹੀਂ ਹੁੰਦਾ, ਉਹ 'ਚ ਪੜਤਾਲ ਹੁੰਦੀ ਹੈ। ਪਰ ਇਹਨਾਂ ਨੇ ਕੀ ਕੀਤਾ ਹੋਇਆ, ਸਿੱਧੇ ਮੁਕੱਦਮੇ ਪਾਏ ਆ। ਕਿਸੇ ਨੇ ਦਰਖਾਸਤ ਦਿੱਤੀ ਵੀ ਭਾਨੇ ਨੇ 10,000 ਰੁਪਈਆ ਮੰਗ ਲਿਆ, ਦੇ ਦਿਓ ਪਰਚਾ, ਭਾਨੇ ਨੇ ਚੈਨੀ ਖੋਹ ਲਈ ਦੇ। ਹੈ ਤਾਂ ਸਰਕਾਰ ਦੀ ਖੜੇ ਕੀਤੇ ਹੋਏ ਸੀ ਨਾ ਬੰਦੇ ਤਾਂ, ਇਹ ਕਿਹੜਾ ਕੋਈ ਇਹ ਆਪਣਾ ਕੋਈ ਆਪ ਉੱਠ ਕੇ ਆਏ ਸੀ, ਉਹ ਸਰਕਾਰ ਨੇ ਖੜੇ ਕੀਤੇ ਸੀ ਕਿਸੇ ਤਰੀਕੇ ਨਾਲ ਭਾਨੇ ਨੂੰ ਦੱਬਣ ਦੇ ਲਈ, ਉਹਦੀ ਆਵਾਜ਼ ਦੱਬਣ ਦੇ ਲਈ। ਜੋ ਭਾਨਾ ਬੇਬਾਕੀ ਨਾਲ ਬੋਲਦਾ, ਉਹਦੇ ਜ਼ੁਲਮ ਢਾਇਆ ਗਿਆ। ਅਸੀਂ ਵਾਰ-ਵਾਰ ਇਹ ਗੱਲ ਕਰਦੇ ਹਾਂ। ਹੁਣ
ਦੇਖੋ, ਅਸੀਂ ਇਹਦੇ ਤੇ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦਾ ਜੋ ਗੁੱਸਾ ਸੀ ਪੰਜਾਬ ਸਰਕਾਰ ਦੇ ਪ੍ਰਤੀ, ਉਹਨੂੰ ਦਬਾਉਣ ਲਈ, ਸੱਚ ਨੂੰ ਦਬਾਉਣ ਲਈ ਇੰਨੇ ਯਤਨ ਜਟਾਏ, ਕਿਸਾਨ ਆਗੂਆਂ ਦੇ ਘਰਾਂ 'ਚ ਪੁਲਿਸ ਭੇਜ ਕੇ ਗ੍ਰਿਫਤਾਰੀਆਂ ਤੋਂ ਲੈ ਕੇ, ਘਰਾਂ 'ਚ ਨਜ਼ਰਬੰਦ ਕਰਨ ਤੋਂ ਲੈ ਕੇ, ਪੱਤਰਕਾਰਾਂ ਤੇ ਲਾਠੀ ਚਾਰਜ ਤੋਂ ਲੈ ਕੇ, ਥਾਣਿਆਂ 'ਚ ਗ੍ਰਿਫਤਾਰੀਆਂ ਤੋਂ ਲੈ ਕੇ, ਰਾਹ 'ਚ ਨਾਕਿਆਂ ਤੋਂ ਲਾ ਕੇ ਬੜੇ ਯਤਨ ਜਟਾਏ ਕਿ ਅੱਜ ਦੇ 3 ਤਰੀਕ ਦੇ ਪ੍ਰੋਗਰਾਮ ਨੂੰ ਫੇਲ ਕਰ ਦਿਆਂਗੇ। ਪਰ ਬਹਾਦਰ ਨੇ ਪੰਜਾਬ ਦੇ ਕਿਸਾਨ, ਅਸੀਂ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਵਧਾਈ ਦਿੰਦੇ ਹਾਂ, ਨੌਜਵਾਨਾਂ ਨੂੰ ਜਿਨ੍ਹਾਂ ਨੇ ਬੜੇ ਉਦਮ ਦੇ ਨਾਲ, ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪੰਜਾਬ ਸਰਕਾਰ ਦਾ ਇਹ ਭਰਮ ਤੋੜਤਾ ਕਿ ਲੋਕਾਂ ਦਾ ਹੜ੍ਹ ਕਦੇ ਵੀ ਰਾਜ ਕਰਦੀਆਂ ਸਰਕਾਰਾਂ ਝੂਠੀਆਂ ਨਹੀਂ ਰੋਕ ਸਕਦੀਆਂ, ਲੋਕ ਵੱਡੇ ਹੁੰਦੇ ਆ।
ਜਿਵੇਂ ਤੁਹਾਡੀ ਡੀਆਈਜੀ ਸਾਹਿਬ ਨਾਲ ਮੀਟਿੰਗ ਵੀ ਹੋਈ ਆ, ਕੀ ਵਿਸ਼ਵਾਸ ਦਿਵਾਇਆ ਉਹਨਾਂ ਨੇ?
ਸਰਕਾਰ ਦੇਖੋ, ਉਹਨਾਂ ਨੇ ਵਿਸ਼ਵਾਸ ਜਿਹੜਾ ਭਾਨੇ ਸਿੱਧੂ ਦੀ ਰਿਹਾਈ ਦਾ ਸਵਾਲ ਸੀ, ਉਹਨਾਂ ਨੇ ਵਿਸ਼ਵਾਸ ਇਸ ਕਰਤੇ ਲਿਖਤੀ ਦਿੱਤੀ ਆ ਸਾਨੂੰ ਇੱਕ ਲੈਟਰ। ਉਹ ਅਸੀਂ ਮੰਗ ਸੀ ਸਾਡੀ ਵੀ ਭਾਨੇ ਨੂੰ, ਸਿੱਧੂ ਨੂੰ ਤੁਰੰਤ ਰਿਹਾ ਕਰੋ। ਉਹਦੇ ਵਿੱਚ ਕਾਨੂੰਨੀ ਕੁਝ ਦਿੱਕਤਾਂ ਸੀ, ਕਿਉਂਕਿ ਜਿਹੜੇ ਵਿਅਕਤੀਆਂ ਵੱਲੋਂ ਉਹਨਾਂ ਤੇ ਪਰਚੇ ਦਰਜ ਕਰਵਾਏ ਗਏ ਸਨ, ਭਾਵੇਂ ਉਹ ਪੁਲਿਸ ਨੇ ਤਿਆਰ ਕੀਤੇ ਹੋਏ ਸਨ, ਉਹ ਪ੍ਰਾਈਵੇਟ ਤੌਰ ਤੇ ਮੁਲਾਜ਼ਮ ਪੁਲਿਸ ਦੇ ਨਹੀਂ ਸੀ, ਬਾਹਰੋਂ ਸੀ ਬੰਦੇ। ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਨੂੰ ਧਿਆਨ 'ਚ ਰੱਖ ਕੇ ਸਾਨੂੰ ਲਿਖਤੀ ਲੈਟਰ ਦਿੱਤੇ ਹੈ ਕਿ ਅਸੀਂ 10 ਤਰੀਕ ਦੇ ਅੰਦਰ ਅੰਦਰ ਸਾਰੀ ਕਾਨੂੰਨੀ ਪ੍ਰਕਿਰਿਆ ਨੂੰ ਪੂਰੀ ਕਰਕੇ ਭਾਨਾ ਸਿੱਧੂ ਨੂੰ ਉਸੇ ਤਰ੍ਹਾਂ ਬਿਨਾਂ ਸ਼ਰਤ ਰਿਹਾ ਕਰਾਂਗੇ। ਤੇ ਨਾਲ ਦੀ ਨਾਲ ਕਮਿਟਮੈਂਟ ਕੀਤੀ ਹੈ ਵੀ ਜਿਵੇਂ ਪੱਤਰਕਾਰਾਂ ਦੇ ਫੋਨ ਟੁੱਟੇ, ਹੋਰ ਵੀ ਨੁਕਸਾਨ ਹੋਏ ਆ, ਉਹਨਾਂ ਦੀ ਭਰਪਾਈ ਕਰਾਂਗੇ, ਜਿੰਨੇ ਕਿਸਾਨ ਅੰਦਰ ਅੱਜ ਕੀਤੇ ਆ ਉਹਨਾਂ ਨੂੰ ਰਿਹਾ ਕਰਾਂਗੇ। ਤੇ ਮੈਨੂੰ ਲੱਗਦਾ ਵੀ ਇਹ ਲਿਖਤੀ ਲੈਟਰ ਦਿੱਤਾ ਹੈ, ਸਾਡੀਆਂ ਜਥੇਬੰਦੀਆਂ ਨੇ, ਸਾਰੀ ਜਿੰਨੀ ਟੀਮ ਅੱਜ ਸੰਘਰਸ਼ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਸਹਿਮਤੀ ਦਿੱਤੀ ਹੈ। ਤੇ ਦੇਖਦੇ ਹਾਂ ਫਿਰ ਆਉਂਦੇ ਦਿਨਾਂ ਦੇ ਅੰਦਰ।
ਜਸਵਿੰਦਰ, ਜਿਵੇਂ ਗੱਲ ਕੀਤੀ ਤਾਂ ਤੁਸੀਂ ਮੀਡੀਆ ਦੀ ਗੱਲ ਕੀਤੀ ਹੈ, ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ ਕਿ ਮੀਡੀਆ ਨੂੰ ਕਵਰੇਜ ਤੋਂ ਵੀ ਰੋਕਿਆ ਗਿਆ ਸੀ। ਕੀ ਇਹਦੇ ਨਾਲ ਜਿਵੇਂ ਮੀਡੀਆ ਜਥੇਬੰਦੀਆਂ ਦੇ ਨਾਲ ਖੜਦਾ, ਜਥੇਬੰਦੀਆਂ ਮੀਡੀਆ ਦੇ ਨਾਲ ਖੜਨਗੀਆਂ ਕੋਈ ਘਟਨਾ ਵਗੈਰਾ ਵਾਪਰਦੀ ਆ? ਕਿਉਂਕਿ ਲਗਾਤਾਰ ਜਿਹੜੇ ਮਤਲਬ ਕਿ ਨਾਲ ਖੜਦੇ ਆ, ਕਿਸੇ ਦੇ ਨਾਲ ਸੱਚਾਈ ਬੋਲਦੇ ਆ, ਤਾਂ ਉਹਨਾਂ ਨੂੰ ਧਮਕੀਆਂ ਵੀ ਆਉਂਦੀਆਂ ਨੇ।
ਦੇਖੋ, ਅੱਜ ਰਤਨਦੀਪ ਧਾਲੀਵਾਲ ਦਾ ਫੋਨ ਟੁੱਟਿਆ। ਅਸੀਂ ਨੇ ਸਭ ਤੋਂ ਪਹਿਲਾਂ ਗੱਲ ਰੱਖੀ ਕਿ ਇਸ ਦਾ ਫੋਨ ਤੋੜ ਦਿੱਤਾ ਪੁਲਿਸ ਨੇ, ਇਹਨਾਂ ਨੂੰ ਥਾਣੇ ਦੇ ਵਿੱਚ ਬੰਦ ਕਰਿਆ, ਇਹਦੀ ਭਰਪਾਈ ਹੋਣੀ ਚਾਹੀਦੀ ਹੈ। ਇਹ ਬਹੁਤ ਮਾੜੀ ਗੱਲ ਹੈ। ਸਭ ਤੋਂ ਪਹਿਲਾਂ ਤਾਂ ਇਹੀ ਮਾੜੀ ਗੱਲ ਹੈ ਕਿ ਭਾਨੇ ਸਿੱਧੂ ਤੇ ਜਿਹੜਾ ਪਰਚਾ ਹੋਇਆ ਉਹ ਵੀ ਸੱਚ ਦੀ ਆਵਾਜ਼ ਨੂੰ ਬੰਦ ਕਰਨ ਲਈ ਹੋਇਆ ਸੀ। ਅਸੀਂ ਇਹ ਸੱਚ ਨੂੰ ਜੇ ਕੋਈ ਦਬਾਉਣਾ ਚਾਹੇ ਪੰਜਾਬ ਦੀ ਧਰਤੀ ਦੇ ਵਾਰਸ, ਇਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਚਾਹੇ ਪੱਤਰਕਾਰ ਨੇ, ਚਾਹੇ ਕੋਈ ਸਾਡਾ ਭਰਾ ਹੈ, ਲਿਖਾਰੀ ਹੈ ਲਿਖਣ ਵਾਲਾ, ਚਾਹੇ ਕੋਈ ਕਲਾਕਾਰ ਹੈ, ਜਿਹੜਾ ਸੱਚ ਬੋਲੇਗਾ, ਚਾਹੇ ਕੋਈ ਕਿਸਾਨ ਲੀਡਰ ਕਿਉਂ ਨਾ ਹੋਵੇ, ਅਸੀਂ ਉਹਦੇ ਨਾਲ ਖੜਾਂਗੇ, ਮਦਦ ਕਰਾਂਗੇ। ਸੱਚ ਦੀ ਆਵਾਜ਼ ਦਬਣੀ ਨਹੀਂ ਚਾਹੀਦੀ, ਲੋਕਾਂ ਦੀ ਆਵਾਜ਼ ਹੁੰਦੀ ਹੈ ਉਹ। ਇਸ ਕਰਕੇ ਪੰਜਾਬ ਦੀ ਸਰਕਾਰ ਦਾ ਭੁਲੇਖਾ ਤੋੜ ਦਿਆਂਗੇ। ਜਿਹੜੀ ਇਸ ਟਾਈਮ ਅਸੀਂ ਧਰਨੇ ਨੂੰ ਇੱਕ ਵਾਰ ਸਮਾਪਤ ਕੀਤਾ ਹੈਗਾ ਉਹਨੇ ਦਿਨਾਂ ਲਈ ਕਿ ਜਿੰਨੇ ਦਿਨਾਂ ਦਾ ਸਾਡੇ ਨਾਲ ਸਮਾਂ ਬੌਂਡ ਹੋਇਆ, ਲੋੜ ਪਈ ਤਾਂ ਦੁਬਾਰਾ ਇਹ ਇਦੋਂ ਵੀ ਤਕੜਾ ਸੰਘਰਸ਼ ਹੈ ਜਿਹੜਾ ਉਹ ਖੜਾ ਕੀਤਾ ਜਾਊਗਾ।
ਧਰਨਾ ਜਿਹੜਾ ਚੱਕਿਆ ਗਿਆ
ਸਰਜੀਤ ਸਿੰਘ ਫੂਲ। ਹਾਂਜੀ, ਕੀ ਨਾਮ ਹੈ ਜੀ? ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ। ਦੇਖੋ ਜੀ, ਉਹ ਤਾਂ ਪਹਿਲਾਂ ਆਪਣੇ ਜਸਵਿੰਦਰ ਸਿੰਘ ਲੌਂਗੋਵਾਲ ਨੇ ਦੱਸਿਆ ਵੀ ਜੇ ਤਿੰਨ ਮੰਗਾਂ ਜਿਹੜੀਆਂ ਉਹਨਾਂ ਨੇ ਲਿਖਤੀ ਵੀ ਦਿੱਤੀਆਂ ਨੇ ਆਲਾ ਉੱਚ ਅਧਿਕਾਰੀਆਂ ਨੇ ਤੇ ਸਮੇਤ ADGP DGP ਵਿੱਚ ਸਮੇਤ ਸੀਗੇ, ਤੇ ਉਹਨਾਂ ਨੇ ਉੱਥੋਂ ਅਨਾਉਂਸ ਵੀ ਕੀਤਾ ਮਾਈਕ ਫੜ ਕੇ। ਦੂਜੀ ਗੱਲ ਹੈ ਜਿਹੜੀ ਸੀਗੀ, ਉਹਨਾਂ ਨੇ 1 ਤਰੀਕ ਨੂੰ ਜਦੋਂ ਸਿਮਰਨਜੀਤ ਮਾਨ ਨੇ ਇਕੱਠ ਰੱਖਿਆ ਸੀਗਾ ਇਸੇ ਭਾਨੇ ਸਿੱਧੂ ਵਾਲੇ ਤੇ ਧੂਰੀ, ਉਹ ਉਹਨਾਂ ਨੇ ਆਪਣੀ ਤਾਕਤ ਦੇ ਜ਼ੋਰ ਫਲੌਪ ਕਰਤਾ ਸੀਗਾ, ਕਿਸੇ ਨੂੰ ਉੱਥੇ ਆਉਣ ਨਹੀਂ ਦਿੱਤਾ ਤੇ ਬਾਕੀ ਜਿਹੜੇ ਲੀਡਰਾਂ ਨੂੰ ਸਮੇਤ ਸਿਮਰਨਜੀਤ ਮਾਨ ਉਹਨੇ ਘਰਾਂ 'ਚ ਬੰਦ ਕਰਤਾ। ਇਹਨਾਂ ਨੂੰ ਭਰਮ ਸੀਗਾ ਇਸ ਗੱਲ ਦਾ ਵੀ 3 ਤਰੀਕ ਨੂੰ ਵੀ ਆਪਾਂ ਉਵੇਂ ਹੀ ਜਿਵੇਂ ਸਿਮਰਨਜੀਤ ਮਾਨ ਨੂੰ ਨਜ਼ਰਬਾਬ ਘਰੇ ਬੰਦ ਕੀਤਾ ਜਾਂ ਦੂਜੇ ਬੰਦਿਆਂ ਨੂੰ ਆਪਾਂ ਰਾਹ 'ਚੋਂ ਹੀ ਮੋੜਤਾ, ਐਂ ਮੋੜ ਦਿਆਂਗੇ। ਪਰ ਇਹਨਾਂ ਦਾ ਅੱਜ ਭਰਮ ਲੋਕਾਂ ਨੇ ਇਹ ਤੋੜ ਵੀ ਦਿੱਤਾ ਵੀ ਜਦੋਂ ਲੋਕ ਧਾਰ ਲੈਣ ਸੱਚੋਂ ਹੀ ਲੜਨ ਦੀ ਖਾਤਰ, ਕੋਈ ਐ ਨਹੀਂ ਵੀ ਉਹਨਾਂ ਨੇ ਕੋਈ ਡਰਾਮਾ ਕਰਨਾ ਹੁੰਦਾ, ਜਦੋਂ ਲੜਨ ਵਾਲੇ ਲੋਕ ਧਾਰ ਲੈਣ ਫਿਰ ਕੋਈ ਵੀ ਜਿਹੜੀ ਉਹਨਾਂ ਦਾ ਸਾਡੇ ਤੇ ਵੀ ਪਰਸੋਂ ਦੇ ਛਾਪੇ ਮਾਰੇ ਜਾ ਰਹੇ ਆ, ਕੋਈ ਉਹਨਾਂ ਨੇ ਸਾਨੂੰ ਘਰਾਂ 'ਚ ਵੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਵੇਖ ਲਓ 6 ਵਜੇ ਤੁਰੇ ਹਾਂ ਬਠਿੰਡੇ, ਸ਼ਾਮ ਦੇ 6 ਵਜੇ ਇੱਥੇ ਪਹੁੰਚੇ ਆ, ਲੜਦੇ ਹੋਏ ਘੁਲਦੇ ਹੋਏ ਵੀ ਯਾਰ ਗੋਲੀ ਮਾਰੋ ਕੁਝ ਨਹੀਂ ਅਸੀਂ ਜਾਵਾਂਗੇ। ਸੋ ਇਹ ਭਾਵਨਾ ਦੇਖ ਕੇ ਜਿਹੜੀ ਸਰਕਾਰ ਹੈ ਉਹ ਉਹਨਾਂ ਨੇ ਇਹ ਗੱਲ ਮੰਨਣ ਲਈ ਮਜਬੂਰ ਹੋਈ ਹੈ।
ਇਹ ਭਾਨੇ ਸਿੱਧੂ ਨੂੰ ਰਿਹਾ ਨਹੀਂ ਕੀਤਾ ਤਾਂ ਸੰਘਰਸ਼ ਇਸੇ ਤਰ੍ਹਾਂ ਸਾਥ ਦੇ ਨਾਲ ਨਿਭਾਇਆ ਜਾਊਗਾ।
ਬਿਲਕੁਲ ਜੀ, ਜੇ ਇਹਨਾਂ ਨੇ ਜਿਹੜਾ ਲਿਖਤੀ ਵਾਅਦਾ ਕੀਤਾ ਤੇ ਅਨਾਉਂਸ ਕੀਤਾ ਬੋਲ ਕੇ, ਇਹਦੇ ਤੋਂ ਉਹ 1 ਇੰਚ ਵੀ ਪਿੱਛੇ ਹਟਦੇ ਨਹੀਂ, ਲਾਗੂ ਕਰਦੇ ਕੋਈ ਵੀ ਇਹਦੇ ਚ ਮੱਦ ਨੂੰ, ਤਾਂ ਇਸੇ ਇਦੋਂ ਜਿਹੜਾ ਸੰਘਰਸ਼ ਹੈਗਾ, ਇਹ ਜਿਹੜਾ ਅੱਜ ਵਾਲਾ ਐਕਸ਼ਨ ਸੀਗਾ, ਇਹ ਤੋਂ ਸਖਤ ਐਕਸ਼ਨ ਹੋਊਗਾ, ਤਿੱਖਾ ਹੋਊਗਾ, ਸਰਕਾਰ ਨੂੰ ਝੰਜੋੜਨ ਵਾਲਾ ਹੋਊਗਾ ਤੇ ਉਹਦੀ ਗਿਣਤੀ ਵੀ ਜਿਹੜੀ ਹੋਊਗੀ ਇਸ ਨਾਲੋਂ ਜਿਹੜੀ ਉਹਦੇ ਜ਼ਰਬ ਆਊਗੀ।